ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ Nazaqat by harleen ਦੇ ਉੱਪਰ। ਅੱਜ ਤੁਹਾਨੂੰ ਆਪਾਂ ਮੋਸਟ ਕਾਮਨ ਇੱਕ ਜਿਹੜਾ ਕੁਐਸਚਨ ਆਉਂਦਾ ਹੁੰਦਾ ਜੀ ਕਿ ਆਪਾਂ ਨੇ ਵਰਕ ਕਿਵੇਂ ਕਰਨਾ ਗਾ, ਮੀਨਸ ਵੀ ਆਪਾਂ ਵਰਕ ਕਰਨਾ ਸਿੱਖ ਲੈਂਦੇ ਆਂਗੇ, ਟਰੇਸ ਕਰਨਾ ਸਿੱਖ ਲੈਂਦੇ ਆਂਗੇ, ਬਟ ਉਹਦਾ ਨਾਪ ਕਿਵੇਂ ਕਰਨਾ ਗਾ, ਆਪਾਂ ਆਪਾਂ ਸੂਟ ਦੇ ਉੱਪਰ ਟਰੇਸ ਕਿੱਥੇ ਕਿੱਥੇ ਕਰਨਾ ਹੈ, ਕਸਟਮਰ ਦੇ ਨਾਪ ਦੇ ਅਕੋਰਡਿੰਗ ਕਿਵੇਂ ਕਰਨਾ ਗਾ, ਉਹ ਸਾਰੀਆਂ ਗੱਲਾਂ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹਿਓ ਤੇ ਵੀਡੀਓ ਨੂੰ ਪੂਰੀ ਦੇਖਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਜੀ, ਇਹ ਮੈਂਨੇ ਫਰੰਟ ਪੱਲਾ ਕੀਤਾ ਹੋਇਆ ਗਾ ਇਸ ਤਰ੍ਹਾਂ। ਮੈਂ ਪਹਿਲਾਂ ਇੱਕ ਜਿਹੜਾ ਸੂਟ ਦਾ ਇੱਕ ਸਾਈਡ ਹੈਗਾ ਉਹਦੇ ਉੱਪਰ ਆਪਾਂ ਸਾਰੇ ਫਰੰਟ ਪੱਲਾ ਕੀਤਾ ਗਾ। ਨੀਚੋਂ ਆਪਾਂ ਛੱਡਿਆ ਜੀ ਚਾਰ ਇੰਚ, ਆਸ ਇਸ ਚੀਜ਼ ਦੇ ਉੱਪਰੋਂ ਆਪਾਂ ਚਾਰ ਇੰਚ ਛੱਡਿਆ ਜੀ। ਜਿਹੜੀ ਆਹ ਵਾਲੀ ਚੀਜ਼ ਹੈਗੀ ਇਹ ਚਾਰ ਇੰਚ ਛੱਡ ਕੇ ਤੇ ਸਾਈਡ ਤੇ ਜਦੋਂ ਆਪਾਂ ਚਾਕ ਮੋੜਨੇ ਹੁੰਦੇ ਨੇਗੇ, ਇਹ ਮੈਂ ਛੱਡੇ ਜੀ ਢਾਈ ਇੰਚ, ਠੀਕ ਹੈ ਜੀ। ਤੇ ਫਿਰ ਕਸਟਮਰ ਦੇ ਨਾਪ ਦੇ ਅਕੋਰਡਿੰਗ ਆਪਾਂ ਜਿੰਨਾ ਵੀ ਹੋਊਗਾ, ਇੱਥੋਂ ਢਾਈ ਇੰਚ ਜਿਹੜਾ ਉੱਧਰ ਛੱਡਿਆ ਸੀਗਾ ਉੱਥੋਂ ਲੈ ਕੇ ਜਿੰਨਾ ਵੀ ਕਸਟਮਰ ਦਾ ਘੇਰਾ ਹੋਊਗਾ ਉਹਦੀ ਨਿਸ਼ਾਨੀ ਲਗਾ ਲੈਣੀ ਹੈ ਜੀ ਆਪਾਂ ਪਹਿਲਾਂ, ਠੀਕ ਹੈ। ਘੇਰੇ ਦੇ ਅਕੋਰਡਿੰਗ ਆਪਾਂ ਸਾਰਾ ਪੱਲਾ ਜਿਹੜਾ ਉਹ ਨੀਚੋਂ ਲੈ ਕੇ ਉੱਪਰ ਤੱਕ ਸਾਰੀ ਲੰਬਾਈ ਲਗਾ ਲੈਣੀ ਹੈ ਤੇ ਇੱਦਾਂ ਆਪਾਂ ਸਾਰਾ ਘੇਰਾ ਲਗਾ ਲੈਣਾ ਗਾ ਤੇ ਉਹਨੂੰ ਉਸ ਹਿਸਾਬ ਨਾਲ ਵਰਕ ਕਰਨਾ ਗਾ, ਠੀਕ ਹੈ ਜੀ। ਨੀਚੋਂ ਘੇਰੇ ਦੀ ਫੋਲਡਿੰਗ ਲਈ ਚਾਰ ਇੰਚ ਛੱਡਣਾ ਤੇ ਦੋਨੋਂ ਸਾਈਡਸ ਤੋਂ ਢਾਈ ਢਾਈ ਇੰਚ ਜਾਂ ਤਿੰਨ ਤਿੰਨ ਇੰਚ ਤੁਸੀਂ ਚਾਕ ਦੀ ਫੋਲਡਿੰਗ ਲਈ ਛੱਡਣਾ ਗਾ। ਉਸੇ ਤਰ੍ਹਾਂ ਆਪਾਂ ਨੇ ਜਿਹੜਾ ਫਰੰਟ ਪੱਲਾ ਗਾ ਇਹ ਆਪਾਂ ਕਰ ਲਿਆ ਜੀ, ਠੀਕ ਹੈ। ਤੇ ਉਸੇ ਤਰ੍ਹਾਂ ਅਗਰ ਤੁਹਾਡੇ ਕੋਲੇ ਸਾਈਡ ਤੇ ਇੱਧਰਲੀ ਸਾਈਡ ਕੱਪੜਾ ਬਚਦਾ, ਘੇਰਾ ਉਧਰ ਕੱਢ ਕੇ, ਅਗਰ ਤੁਸੀਂ ਘੇਰਾ ਉਧਰਲੀ ਸਾਈਡ ਕੱਢ ਲਿਆ ਤੇ ਉਹਦੀ ਸਾਈਡਸ ਤੇ ਤੁਹਾਡੇ ਕੋਲੇ ਕੱਪੜਾ ਬਚਦਾ ਗਾ, ਜਿੱਦਾਂ ਇੱਥੇ ਸੀਗਾ, ਇੱਥੇ ਤੱਕ ਮੇਰਾ ਜਿਹੜਾ ਢਾਈ ਇੰਚ ਦਾ ਨਿਸ਼ਾਨ ਲੱਗ ਗਿਆ ਸੀਗਾ, ਘੇਰਾ ਮੇਰਾ ਜਿਹੜਾ ਇੱਥੇ ਕੰਪਲੀਟ ਹੋ ਗਿਆ ਸੀ ਤੇ ਸਾਈਡ ਤੇ ਮੈਂ ਮੋੜਨ ਦੇ ਲਈ ਢਾਈ ਇੰਚ ਦਾ ਨਿਸ਼ਾਨ ਲਗਾ ਕੇ ਪਿੱਛੇ ਜਿਹੜਾ ਮੇਰੇ ਕੋਲੇ ਆਹ ਵਾਲਾ ਕੱਪੜਾ ਬਚਿਆ ਸੀ ਜੀ, ਇਹ ਬਚਿਆ ਸੀ ਜੀ ਮੇਰੇ ਕੋਲੇ ਅਠਾਰਾਂ ਇੰਚ, ਇੱਥੋਂ ਲੈ ਕੇ ਇੱਥੇ ਤੱਕ ਅਠਾਰਾਂ ਇੰਚ ਸੀਗਾ। ਇਹਦੇ ਵਿੱਚ ਮੈਂ ਬਾਹਾਂ ਐਡਜਸਟ ਕੀਤੀਆਂ ਨੇ ਜੀ, ਜਿਹੜਾ ਆਪਣੇ ਬਾਂਹ ਦਾ ਵਰਕ ਕਰਨਾ ਹੁੰਦਾ ਵਾ। ਇਹ ਮੈਂ ਕੀਤਾ ਜੀ ਇਸ ਹਿਸਾਬ ਨਾਲ, ਜਿੰਨਾ ਕੱਪੜਾ ਬਚਿਆ ਸੀ ਉਹਦਾ ਮੈਂਨੇ ਅੱਧ ਕਰ ਲਿਆ ਸੀ, ਉਹਦੇ ਅੱਧ ਦੇ ਵਿੱਚ ਆਪਾਂ ਨੇ ਜਿਹੜਾ ਉਹ ਵਰਕ ਕਰ ਲਿਆ ਸੀ। ਮੇਰੇ ਕੋਲ ਅਠਾਰਾਂ ਇੰਚ ਕੱਪੜਾ ਪਿੱਛੇ ਬਚਿਆ ਸੀਗਾ ਕਿ ਮੀਨਸ ਫਰੰਟ ਪੱਲੇ ਦਾ ਕੱਢ ਕੇ ਸਾਰਾ, ਤੇ ਜਿਹੜਾ ਆਪਣਾ ਸਾਈਡ ਤੇ ਹੈਗਾ ਇਹ ਬਚਿਆ ਸੀ ਜੀ ਆਪਣੇ ਕੋਲੇ ਅਠਾਰਾਂ ਇੰਚ, ਤੇ ਇਹਦੇ ਵਿੱਚ ਮੈਂਨੇ ਜਿਹੜਾ ਬਾਹਾਂ ਦਾ ਵਰਕ ਹੈਗਾ ਉਹ ਐਡਜਸਟ ਕੀਤਾ ਗਾ। ਤੇ ਇੱਥੋਂ ਆਪਾਂ ਨੇ ਨਾਰਮਲੀ ਬਾਂਹ ਸਤਾਰਾਂ ਇੰਚ ਪੈਂਦੀ ਹੈ ਜੀ, ਪੌਣੀ ਬਾਂਹ ਹੁੰਦੀ ਹੈਗੀ ਜਿਹੜੀ, ਆਪਾਂ ਇੱਥੋਂ ਲੈ ਕੇ ਉੱਥੇ ਤੱਕ ਵੀਹ ਇੰਚ ਦਾ ਨਿਸ਼ਾਨ ਲਗਾ ਕੇ ਉਸੇ ਤਰ੍ਹਾਂ ਜਿਹੜੀ ਦੂਸਰੀ ਬਾਂਹ ਕਰ ਲਈ ਜੀ। ਉਸੇ ਤਰ੍ਹਾਂ ਜਿਹੜੀ ਆਪਾਂ ਦੂਜੀ ਬਾਂਹ ਕਰ ਲੈਣੀ ਹੈਗੀ, ਇੱਕ ਆਪਾਂ ਇੱਧਰ ਕਰ ਲੈਣੀ ਆ ਤੇ ਉਸੇ ਤਰ੍ਹਾਂ ਜਿਹੜੀ ਦੂਸਰੀ ਕਰ ਲੈਣੀ ਹੈ। ਤੇ ਹੁਣ ਜਦੋਂ ਆਪਾਂ ਨੇ ਸਲਵਾਰ ਦਾ ਵਰਕ ਕਰਨਾ ਹੈ ਜੀ, ਸਲਵਾਰ ਦਾ ਆਪਾਂ ਵਰਕ ਕਰਨਾ ਹੈ ਜੀ ਇਹਦੀ ਦੂਸਰੀ ਸਾਈਡ ਤੇ, ਸੂਟ ਦੀ ਦੂਸਰੀ ਸਾਈਡ ਤੇ ਕਰਨਾ।
ਇਸ ਤਰ੍ਹਾਂ ਇੱਧਰਲੀ ਸਾਈਡ ਕਰਾਂਗੇ ਆਪਾਂ। ਅਗਰ ਤੁਹਾਡੀ ਸਲਵਾਰ ਸਟਰੇਟ ਹੈਗੀ ਤਾਂ ਤੁਸੀਂ ਪਹਿਲਾਂ ਇਹਦਾ ਅੱਧ ਕਰ ਲੈਣਾ ਗਾ, ਮੀਨਸ ਕੱਪੜੇ ਨੂੰ ਫੋਲਡ ਕਰ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਕਿਉਂਕਿ ਆਪਾਂ ਜਿਹੜੀ ਕਟਿੰਗ ਕਰਦੇ ਹੁੰਦੇ ਆ ਉਹ ਕੱਪੜੇ ਨੂੰ ਫੋਲਡ ਕਰਕੇ ਕਰਦੇ ਹੁੰਦੇ ਆਂਗੇ ਸਟਰੇਟ ਸਲਵਾਰ ਦੀ। ਉਹ ਵਰਕ ਕਰਨਾ ਹੈ ਜੀ ਆਪਾਂ ਫੋਲਡ ਕਰਕੇ ਇਹਦਾ ਸੈਂਟਰ ਕੱਢ ਲੈਣਾ ਗਾ, ਜਿੱਦਾਂ ਇੱਥੇ ਸੈਂਟਰ ਆ ਗਿਆ ਤੇ ਅੱਧਾ ਵਰਕ ਆਪਾਂ ਇੱਧਰ ਕਰਾਂਗੇ ਮੂਹਰੇ ਦਾ ਤੇ ਅੱਧਾ ਇੱਧਰਲੀ ਸਾਈਡ ਕਰਾਂਗੇ ਜੀ, ਠੀਕ ਹੈ। ਅੱਧਾ ਵਰਕ ਆਪਾਂ ਇੱਧਰਲੀ ਸਾਈਡ ਜਿੰਨੀ ਵੀ ਮੂਹਰੀ ਰੱਖਣੀ ਹੈਗੀ, ਅਗਰ ਸੱਤ ਇੰਚ ਰੱਖਣੀ ਹੈ ਤਾਂ ਸੱਤ ਇੰਚ ਨਿਸ਼ਾਨ ਆਪਾਂ ਇੱਧਰ ਲਗਾਵਾਂਗੇ ਤੇ ਸੱਤ ਇੰਚ ਹੀ ਇੱਧਰ ਲਗਾਵਾਂਗੇ। ਜਦੋਂ ਆਪਾਂ ਇਹਨੂੰ ਖੋਲਾਂਗੇ ਤਾਂ ਇਹਦੇ ਸੈਂਟਰ ਦੇ ਵਿੱਚ ਜਿਹੜਾ ਆਪਾਂ ਨੇ ਚੌਦਾਂ ਇੰਚ ਦਾ ਇੱਥੇ ਵਰਕ ਕਰਨਾ ਹੈ ਜੀ। ਉਸੇ ਤਰ੍ਹਾਂ ਆਪਾਂ ਨੇ ਫਿਰ ਦੂਜਾ ਕਰਨਾ ਗਾ, ਇੱਥੋਂ ਲੈ ਕੇ ਉੱਥੇ ਤੱਕ ਆਪਾਂ ਜਿੰਨੀ ਆਪਣੀ ਸਲਵਾਰ ਦੀ ਲੰਬਾਈ ਹੋਊਗੀ ਉਹ ਆਪਾਂ ਨੇ ਇੱਥੋਂ ਤੋਂ ਲੈ ਕੇ ਉੱਥੇ ਤੱਕ ਲਗਾ ਲੈਣੀ ਹੈ ਤੇ ਦੂਜੀ ਜਿਹੜੀ ਸਲਵਾਰ ਦਾ ਦੂਜਾ ਪੱਲਾ ਹੋਊਗਾ ਉਹ ਆਪਾਂ ਅੱਗੋਂ ਜਾ ਕੇ ਕੱਢਾਂਗੇ। ਇੱਥੇ ਆਪਾਂ ਸਿੰਗਲ ਕੱਢਾਂਗੇ, ਜਿਹੜਾ ਆਪਣਾ ਹੋਊਗਾ ਇੱਕ ਪੱਲਾ ਆਪਣਾ ਇੱਥੋਂ ਨਿਕਲੂਗਾ। ਤੇ ਅਗਰ ਤੁਸੀਂ ਸਲਵਾਰ ਦੀ ਪਹਿਲਾਂ ਕਟਿੰਗ ਕਰ ਲਓਗੇ, ਓਨਲੀ ਕਟਿੰਗ, ਕੱਪੜਾ ਕੱਪੜਾ ਉਤਾਰ ਲਿਓ, ਤਾਂ ਤੁਸੀਂ ਦੋਨੋਂ ਸਾਈਡਸ ਤੇ ਸੈਂਟਰ ਕਰਕੇ ਸਲਵਾਰ ਦੇ ਇੱਥੇ ਵਰਕ ਕਰ ਸਕਦੇ ਹੋ। ਤੇ ਜਿਹੜਾ ਆਪਾਂ ਗੋਡਿਆਂ ਵਾਲਾ ਕਰਦੇ ਹੁੰਦੇ ਆ ਜੀ, ਉਹ ਇੱਥੇ ਇੱਕ ਥਾਂ ਤੇ ਹੋ ਜਾਂਦਾ ਗਾ। ਜਿੱਦਾਂ ਆਪਾਂ ਨੇ ਚੌਦਾਂ ਇੰਚ ਦੇ ਗੋਡੇ ਆਪਾਂ ਮੰਨ ਕੇ ਚੱਲੋ ਤਾਂ ਚੌਦਾਂ ਇੰਚ ਦੀ ਨਿਸ਼ਾਨੀ ਲਗਾ ਕੇ ਇੱਥੇ ਤੇ ਇਹਦੇ ਨਾਲ ਹੀ ਚੌਦਾਂ ਇੰਚ ਦੀ ਨਿਸ਼ਾਨੀ ਲਗਾ ਕੇ ਇੱਕ ਵਰਕ ਇੱਥੇ ਹੋ ਜਾਊਗਾ ਤੇ ਇੱਕ ਇਹਦੇ ਨਾਲ ਹੋ ਜਾਊਗਾ, ਠੀਕ ਹੈ ਜੀ। ਇਹ ਵਾਲਾ ਵਰਕ ਹੈ ਜਿਹੜਾ ਆਪਾਂ ਉਹ ਸਲਵਾਰ ਦੇ ਉੱਪਰ ਕਰਦੇ ਹੁੰਦੇ ਆਂਗੇ। ਅਗਰ ਸਟਰੇਟ ਹੈਗੀ ਤਾਂ ਤੁਸੀਂ ਸਲਵਾਰ ਨੂੰ, ਇਹਨੂੰ ਕੱਪੜੇ ਨੂੰ ਫੋਲਡ ਕਰਕੇ ਉਹਦਾ ਸੈਂਟਰ ਕਰਨਾ ਗਾ ਤੇ ਫਿਰ ਨਿਸ਼ਾਨੀ ਲਗਾਉਣੀ ਹੈਗੀ। ਅਗਰ ਤੁਸੀਂ ਗੋਡਿਆਂ ਵਾਲੀ ਸਲਵਾਰ ਬਣਾ ਰਹੇ ਹੋਗੇ ਤਾਂ ਤੁਸੀਂ ਇਹਦੇ ਬਿਲਕੁਲ ਹੀ ਇੱਕ ਸਾਈਡ ਦੇ ਉੱਪਰ ਵਰਕ ਕਰ ਸਕਦੇ ਹੋਗੇ। ਚੌਦਾਂ ਇੰਚ ਦੀ ਨਿਸ਼ਾਨੀ ਲਗਾ ਕੇ ਇੱਥੇ ਤੁਸੀਂ ਨੇ ਮਾਰਕ ਕਰ ਲੈਣਾ ਗਾ ਤੇ ਉੱਥੇ ਵਰਕ ਕਰਨਾ ਗਾ ਜਿੰਨੀ ਮੂਹਰੀ ਰੱਖਣੀ ਹੈ, ਤੇ ਉਹਦੇ ਨਾਲ ਹੀ ਆਪਾਂ ਨੇ ਜਿਹੜਾ ਦੂਜਾ ਪੱਲਾ ਗਾ, ਦੂਜਾ ਗੋਡਾ ਨਿਕਲੂਗਾ ਜਿਹੜਾ ਆਪਣਾ, ਉਹ ਵਰਕ ਕਰ ਲੈਣਾ ਜੀ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇਹ ਸੀਗਾ ਜੀ ਤੇ ਵਰਕ ਵਾਲਾ। ਤੇ ਅਗਰ ਤੁਹਾਨੂੰ ਸਟਰੇਟ ਸਲਵਾਰ ਦੀ ਕਟਿੰਗ ਸਟਿਚਿੰਗ ਨਹੀਂ ਆਉਂਦੀ ਹੈਗੀ ਤਾਂ ਤੁਸੀਂ ਆਪਣੀ ਤੇ ਚੈਨਲ ਦੇ ਉੱਪਰ ਜਾ ਕੇ ਦੇਖ ਸਕਦੇ ਹੋਗੇ, ਉਹਦੀ ਫੁੱਲ ਵੀਡੀਓ ਜਿਹੜੀ ਆਪਾਂ ਉਹ ਪਾਈ ਹੋਈ ਹੈਗੀ ਕਿ ਇਹਦੀ ਕਟਿੰਗ ਤੇ ਸਟਿਚਿੰਗ ਕਿੱਦਾਂ ਕਰਨੀ ਹੈਗੀ। ਸਟਰੇਟ ਸਲਵਾਰ ਨੂੰ ਬਸ ਇੱਦਾਂ ਆਪਾਂ ਕੱਪੜਾ ਫੋਲਡ ਕਰਨਾ ਗਾ ਜਿਹੜਾ ਆਪਣੇ ਕੋਲੇ ਹੋਊਗਾ ਤੇ ਉਹਦੇ ਸੈਂਟਰ ਦੇ ਵਿੱਚ ਵਰਕ ਕਰਨਾ ਗਾ। ਇਹਦਾ ਸੈਂਟਰ ਤੇ ਇੱਥੇ ਮਾਰਕ ਲਾ ਲਿਓ ਪਹਿਲਾਂ, ਫਿਰ ਇਹਨੂੰ ਖੋਲ ਕੇ ਇਹਦੇ ਦੋਨੇ ਪਾਸੇ ਆ ਜਿਹੜਾ ਉਹ ਵਰਕ ਹੋ ਜਾਊਗਾ ਜੀ, ਠੀਕ ਹੈ ਜੀ। ਅਗਰ ਤੁਹਾਨੂੰ ਸਮਝ 'ਚ ਨਹੀਂ ਆਇਆ ਤਾਂ ਤੁਸੀਂ ਕਮੈਂਟ ਦੇ ਵਿੱਚ ਕੋਈ ਵੀ ਕੁਐਸਚਨ ਪੁੱਛ ਸਕਦੇ ਹੋਗੇ ਜਾਂ ਫਿਰ ਲਾਈਵ ਜੁਆਇਨ ਕਰ ਲਿਓ। ਲਾਈਵ ਦੀ ਤੁਹਾਨੂੰ ਇਨਫੋਰਮੇਸ਼ਨ ਹੈ ਜਿਹੜਾ ਉਹ ਇੰਸਟਾਗ੍ਰਾਮ ਤੇ ਮਿਲ ਜਾਂਦੀ ਹੈ ਜੀ। ਅੱਜ ਦੀ ਵੀਡੀਓ ਜੀ ਇੰਨਾ ਹੀ ਹੈ ਜੀ। Thank you ਜੀ ਸਾਰਿਆਂ ਦਾ।